ਪੰਜਾਬੀ ਜਿਵੇਂ ਜੇਠ ਹਾੜ ਦੇ ਦਿਨਾਂ 'ਚ ਕਿਰਾਏ ਲਾ ਲਾ ਕੇ ਹਨਾ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੇ ਵੇਖ ਲਓ ਇੱਥੇ ਆ ਕੇ ਨਾ ਪੰਜਾਬੀਆਂ ਨੇ, ਆ ਦੇਖ ਲਓ ਆ ਬਾਈ ਜੀ ਪੰਜਾਬੀਆਂ ਦੇ ਘਰ ਆ, ਇੱਧਰ ਆਏ ਹੋਏ ਆ ਤੇ ਕਰਕੇ ਮਿਹਨਤ ਹਨਾ, ਤਰੱਕੀਆਂ ਕਰਕੇ ਇਹਨਾਂ ਨੇ ਤੇ ਜਿਹੜੇ ਆਪਦੇ ਘਰ ਖੜੇ ਕੀਤੇ ਆ, ਕੋਠੀਆਂ ਖੜੀਆਂ ਕੀਤੀਆਂ। ਪਰ ਮਿਹਨਤਾਂ ਇਹਨਾਂ ਦੇ ਪਿੱਛੇ ਬਾਈ ਜੀ ਮਿਹਨਤਾਂ ਬੋਲਦੀਆਂ ਹਨਾ, ਮਿਹਨਤਾਂ ਕੀਤੀਆਂ ਤਾਂ ਕਰਕੇ ਐਡੀਆਂ ਐਡੀਆਂ ਗੱਡੀਆਂ ਖੜੀਆਂ ਹਨਾ, ਤੇ ਟਰੱਕਾਂ ਜਿੱਡੀਆਂ ਗੱਡੀਆਂ ਬਾਈ ਜੀ ਘਰਾਂ ਦੇ ਅੱਗੇ ਖੜੀਆਂ। ਆ ਜਿਹੜੇ ਘਰ ਆ ਬਾਈ ਜੀ, ਇਹ ਸਿੱਧੂ ਪਰਿਵਾਰ ਤੋਂ ਜਿਹੜੇ ਬਿਲੋਂਗ ਕਰਦੇ ਹਨਾ ਪੰਜਾਬ ਤੋਂ। ਤੇ ਘਰ ਦੇਖੋ ਹਨਾ, ਇਹ ਮਿਹਨਤਾਂ ਕੀਤੀਆਂ, ਡਬਲ ਡਬਲ ਸ਼ਿਫਟਾਂ ਲਾਈਆਂ ਹਨਾ, ਓਵਰ ਟਾਈਮ ਲਾਏ ਆ। ਤੇ ਇੱਧਰ ਵੀ ਦੇਖ ਲਓ। ਤੇ ਦੂਜਾ ਜਿਹੜਾ ਪੰਜਾਬ ਬਾਈ ਜੀ ਬਾਹਰਲੇ ਮੁਲਕਾਂ 'ਚ ਕੈਨੇਡਾ 'ਚ ਵਸਾ ਰੱਖਿਆ ਇਹਨਾਂ ਨੇ ਪੰਜਾਬੀਆਂ ਨੇ। ਤੇ ਇਹ ਬਾਈ ਜੀ ਮਿਹਨਤ ਦਾ ਮੁੱਲ ਹੀ ਆ ਹਨਾ, ਹੋਰ ਕਿਵੇਂ ਮਤਲਬ ਜਿਹੜੇ ਉਹਨਾਂ ਦੇ ਉੱਧਰੋਂ ਪੰਜਾਬ ਦੇ ਵਿੱਚੋਂ ਆਪਾਂ ਮਿਹਨਤਾਂ ਕੀਤੀਆਂ ਖੇਤਾਂ ਦੇ ਵਿੱਚ ਹਨਾ, ਜਾਂ ਕਿਸੇ ਵੀ ਵਿਸ਼ੇ ਦੇ ਵਿੱਚ ਮਿਹਨਤਾਂ ਕੀਤੀਆਂ, ਉਹ ਬੰਦੇ ਫਿਰ ਇੱਥੇ ਵੀ ਆ ਕੇ ਨਹੀਂ ਟਲਦੇ। ਆਹ ਦੇਖ ਲਓ ਬਾਈ ਜੀ ਕਿੱਡੇ ਕਿੱਡੇ ਘਰ ਹਨਾ, ਦੋ ਦੋ ਮਿਲੀਅਨ ਦੇ ਘਰ ਆਏ। ਦੇਖ ਲਓ ਇਹ ਮਿਹਨਤਾਂ ਨਾਲ ਬਣੇ ਆ ਬਾਈ ਜੀ, ਮਿਹਨਤਾਂ ਜਿਹੜੀਆਂ ਕੀਤੀਆਂ, ਸਟਰਗਲ ਕੀਤੇ ਆ। ਕੋਈ ਇੱਥੇ ਅੱਜ ਜਿਵੇਂ ਦਰਖਤਾਂ ਨੂੰ ਬਾਈ ਜੀ ਡਾਲਰ ਨਹੀਂ ਲੱਗੇ, ਪਰ ਦਰਖਤਾਂ ਦੇ ਵੱਲੋਂ ਪੱਤੇ ਝੜੇ ਪਏ ਆ। ਬਾਹਰਲੇ ਮੁਲਕਾਂ 'ਚ ਡਾਲਰਾਂ ਨੂੰ ਦਰਖਤ ਨਹੀਂ ਲੱਗੇ, ਆ ਸੌਰੀ ਡਾਲਰ ਨਹੀਂ ਲੱਗੇ ਰੁੱਖਾਂ ਨੂੰ। ਮਿਹਨਤਾਂ ਕਰਨੀਆਂ ਪੈਂਦੀਆਂ ਆ, ਮਿਹਨਤਾਂ ਕਰ ਕਰਕੇ ਜਿਹੜੇ ਇੱਥੋਂ ਦੇ ਲੋਕ ਆ ਇੱਥੋਂ ਤੱਕ ਆਪਣੇ ਪੰਜਾਬ ਦੇ ਆਏ ਆ, ਤੇ ਜਿਨ੍ਹਾਂ ਨੇ ਹੱਡ ਤੋੜ ਕੇ ਮਿਹਨਤਾਂ ਕੀਤੀਆਂ, ਤੇ ਵਾਕਈ ਵੀ ਅੱਜ ਫਿਰ ਠੀਕ ਆ, ਅੱਜ ਸੁੱਖ ਦੀ ਰੋਟੀ ਖਾਂਦੇ ਆ। ਪਰ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਜੇ ਆਪਣਾ ਸਿਸਟਮ ਸੈੱਟ ਆ ਗਿਆ ਜਾਂ ਚਾਰ ਪੈਸੇ ਬਣ ਗਏ ਨਾ ਤੇ ਆਪਾਂ ਪੰਜਾਬ ਮੁੜ ਜਾਈਏ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਲੋਕ ਪੰਜਾਬ ਮੁੜ ਜਾਣਗੇ ਯਾਰ, ਕਿਉਂਕਿ ਇੱਥੋਂ ਦਾ ਰਹਿਣਾ ਸਹਿਣਾ ਹਨਾ, ਇੱਥੋਂ ਦੀ ਆਦਤ ਪੈ ਚੁੱਕੀ ਆ। ਤੇ ਇਸ ਕਰਕੇ ਮੈਨੂੰ ਲੱਗਦਾ ਨਹੀਂ, ਚਲੋ ਜਿਹੜੇ ਵਾਪਸ ਜਾ ਰਹੇ ਆ ਵਧੀਆ ਗੱਲ ਆ, ਪਰ ਜਿਵੇਂ ਹੁਣ ਇਹ ਲੋਕ ਇੱਥੇ ਰਹਿ ਰਹੇ ਆ, ਇੱਥੋਂ ਦਾ ਸਿਸਟਮ, ਇੱਥੋਂ ਦੀ ਸਾਫ਼ ਸਫਾਈ, ਇੱਥੋਂ ਦਾ ਪੌਣ ਪਾਣੀ, ਹਵਾ ਹਨਾ, ਹਰੇਕ ਚੀਜ਼ ਮਤਲਬ ਵਧੀਆ ਹੋ ਗਈ ਆ। ਉਸ ਕਰਕੇ ਲੋਕ ਬਾਈ ਜੀ ਸ਼ਾਇਦ ਮੇਬੀ ਵਾਪਸ ਜਾਣ ਕਿ ਨਾ ਜਾਣ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਜਿਵੇਂ ਹੁਣ ਲਹਿਰ ਚੱਲੀ ਹੋਈ ਪੰਜਾਬ ਦੇ ਵਿੱਚ ਕਿ ਵਾਪਸੀ ਕਰੋ ਹਨਾ ਬਾਹਰਲੇ ਮੁਲਕਾਂ ਤੋਂ, ਚੰਗੀ ਗੱਲ ਆ, ਜਿਨ੍ਹਾਂ ਨੇ ਚਾਰ ਪੈਸੇ ਬਣਾਏ ਵਾਪਸ ਵਾਪਸੀ ਕਰ ਲੈਣ ਵਤਨਾਂ ਨੂੰ, ਕਿਉਂਕਿ ਆਪਦਾ ਆਪਦੀ ਮਿੱਟੀ ਆਪਦੀ ਹੁੰਦੀ ਆ। ਤੇ ਪਰ ਕਈ ਵੀਰ ਇੱਥੇ ਮਿਲੇ ਆ, ਕਹਿੰਦੇ ਯਾਰ ਨਹੀਂ ਵੀਰੇ ਯਾਰ ਹੁਣ ਸਾਨੂੰ ਮਤਲਬ ਬਾਹਰਲੇ ਮੁਲਕ ਨੇ ਸਾਨੂੰ ਇੰਨੀ ਰੋਜੀ ਰੋਟੀ ਦਿੱਤੀ ਹੈ, ਸਾਨੂੰ ਉੱਥੇ ਰਹਿ ਕੇ ਸਾਡੇ ਕੋਲ ਕੁਛ ਬਣਨਾ ਨਹੀਂ ਸੀ, ਹਨਾ, ਜਿਵੇਂ ਥੋੜ੍ਹੀਆਂ ਜ਼ਮੀਨਾਂ ਵਾਲੇ ਆ, ਤੇ ਉਹ ਕਹਿੰਦੇ ਬਾਈ ਅਸੀਂ ਤਾਂ ਹੁਣ ਇੱਥੇ ਹੀ ਰਵਾਂਗੇ, ਹਨਾ। ਤੇ ਚਲੋ ਠੀਕ ਆ ਯਾਰ, ਜਿੱਥੇ ਰੋਜੀ ਰੋਟੀ ਚੱਲਦੀ ਆ, ਤੇ ਪਰ ਆਪਦੀ ਜਿਹੜੀ ਭੂਮੀ ਹੁੰਦੀ ਹੈ ਨਾ ਪੰਜਾਬ, ਉਹ ਨਾ ਭੁੱਲਿਓ ਜੀ। ਜਿੰਨੇ ਜੋਗੇ ਵੀ ਚਲੋ ਹੋਏ ਆ, ਮੈਂ ਤਾਂ ਕਹਿੰਦਾ ਵੀ ਚਲੋ ਜੇ ਚਾਰ ਛਿੱਲੜ ਜੁੜ ਗਏ ਤਾਂ ਪੰਜਾਬ ਨੂੰ ਵਾਪਸੀਆਂ ਕਰ ਲਓ, ਤੇ ਚਲੋ ਜੇ ਨਹੀਂ ਵੀ ਤੁਹਾਡਾ ਮਨ ਹੈਗਾ ਤੇ ਫੇਰ ਆਪਦਾ ਚਲੋ ਠੀਕ ਆ, ਦੋਵਾਂ ਤਿੰਨਾਂ ਸਾਲਾਂ ਬਾਅਦ ਜ਼ਰੂਰ ਗੇੜਾ ਰੱਖਿਓ, ਹਨਾ। ਆਪਦੀ ਜਿਹੜੀ ਜੜ ਹੁੰਦੀ ਨਾ, ਜੜ ਨਾ ਟੁੱਟਣ ਦਿਓ ਜੇ। ਤੇ ਜੇ ਜੜ ਟੁੱਟ ਜੇ ਨਾ, ਕਹਿੰਦੇ ਹੁੰਦੇ ਆ, ਤੇ ਫੇਰ ਆਪਣਾ ਸਾਰਾ ਸਿਸਟਮ ਹੀ ਖਰਾਬ ਹੋ ਜਾਊਗਾ। ਕਲਚਰ ਜਿਹੜਾ ਗਾ, ਬੱਚਿਆਂ ਨੂੰ ਕਲਚਰ ਨਹੀਂ ਪਤਾ ਲੱਗਣਾ ਆਪਣਾ ਇੱਥੇ ਰਹਿ ਕੇ ਵੀ ਪੰਜਾਬ ਵਿੱਚ ਕੀ ਸੀ, ਹਨਾ, ਕਿਵੇਂ ਸਾਡੇ ਮਾਂ ਪਿਓ ਦਾਦੇ ਦਾਦਿਆਂ ਨੇ ਮਤਲਬ ਕੰਮ ਕੀਤਾ ਤੇ ਕੀ ਸਾਡਾ ਸੱਭਿਆਚਾਰ ਕੀ ਹੈ ਨਾ, ਲੋਹੜੀਆਂ, ਦੀਵਾਲੀਆਂ, ਦੁਸਹਿਰਾ, ਉਹ ਚੀਜ਼ਾਂ ਨਾਲ ਜੋੜੀ ਰੱਖਿਓ ਜੇ। ਤੇ ਚਲੋ ਵਧੀਆ ਤਰੱਕੀਆਂ ਕੀਤੀਆਂ ਯਾਰ, ਖੁਸ਼ੀ ਹੁੰਦੀ ਆ ਕਿ ਆਪਣੇ ਪੰਜਾਬੀਆਂ ਨੇ ਆ ਕੇ ਇੰਨੀਆਂ ਤਰੱਕੀਆਂ ਕੀਤੀਆਂ ਇੱਥੇ। ਤੇ ਚਲੋ ਠੀਕ ਆ ਬਾਈ ਜੀ, ਕਰ ਦਿਆ ਕਰੋ ਆਪਣੀਆਂ ਵੀਡੀਓ ਸ਼ੇਅਰ, ਚੰਗੀਆਂ ਮਾੜੀਆਂ ਜਿਹੋ ਜਿਹੀਆਂ ਵੀ ਹੈਗੀਆਂ, ਤੇ ਗਲਤੀਆਂ ਫਲਤੀਆਂ ਮਾਫ ਕਰਿਓ ਜੀ। ਧੰਨਵਾਦ ਤੁਹਾਡਾ ਆਪਣਾ ਸੁੱਖ ਵਕੀਲਾਂ ਵਾਲਾ।